ਜਦੋਂ ਗੁਰੂ ਨਾਨਕ ਦੇਵ ਜੀ ਸੱਚਖੰਡ ਦੀ ਯਾਤਰਾ ਤੋਂ ਵਾਪਸ ਆਏ ਤਾਂ ਉਹਨਾਂ ਦੀ ਕਾਜ਼ੀ ਅਤੇ ਨਵਾਬ ਨਾਲ ਧਰਮ ਬਾਰੇ ਗੂੜ੍ਹੀ ਚਰਚਾ ਹੋਈ।
ਜਦੋਂ ਗੁਰੂ ਨਾਨਕ ਦੇਵ ਜੀ ਸੱਚਖੰਡ ਦੀ ਯਾਤਰਾ ਤੋਂ ਵਾਪਸ ਆਏ ਤਾਂ ਉਹਨਾਂ ਦੀ ਕਾਜ਼ੀ ਅਤੇ ਨਵਾਬ ਨਾਲ ਧਰਮ ਬਾਰੇ ਗੂੜ੍ਹੀ ਚਰਚਾ ਹੋਈ।
ਗੁਰੂ ਜੀ ਨੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਸਰਬ ਧਰਮਾਂ ਦਾ ਤੱਤ ਇੱਕੋ ਹੈ, ਸਭ ਮਨੁੱਖ ਇੱਕੋ ਪਿਤਾ ਪਰਮਾਤਮਾ ਦੇ ਜਾਏ ਹਨ।
ਗੁਰੂ ਜੀ ਨੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਸਰਬ ਧਰਮਾਂ ਦਾ ਤੱਤ ਇੱਕੋ ਹੈ, ਸਭ ਮਨੁੱਖ ਇੱਕੋ ਪਿਤਾ ਪਰਮਾਤਮਾ ਦੇ ਜਾਏ ਹਨ।
ਦੀਨਾਂ ਧਰਮਾਂ ਦੇ ਵਿਤਕਰੇ ਤਾਂ ਇਨਸਾਨਾਂ ਦੇ ਪਾਏ ਹੋਏ ਹਨ।
ਦੀਨਾਂ ਧਰਮਾਂ ਦੇ ਵਿਤਕਰੇ ਤਾਂ ਇਨਸਾਨਾਂ ਦੇ ਪਾਏ ਹੋਏ ਹਨ।
ਸਭ ਧਰਮ ਇੱਕ ਰੱਬ ਤੱਕ ਪਹੁੰਚਣ ਦਾ ਇੱਕ ਰਸਤਾ ਹਨ।
ਸਭ ਧਰਮ ਇੱਕ ਰੱਬ ਤੱਕ ਪਹੁੰਚਣ ਦਾ ਇੱਕ ਰਸਤਾ ਹਨ।
ਨਮਾਜ਼ ਦਾ ਵੇਲਾ ਹੋ ਗਿਆ।
ਨਮਾਜ਼ ਦਾ ਵੇਲਾ ਹੋ ਗਿਆ।
ਕਾਜ਼ੀ ਨੇ ਕਿਹਾ ਕਿ ਗੁਰੂ ਜੀ, ਜੇਕਰ ਸਰਬ ਧਰਮ ਤੁਹਾਡੇ ਲਈ ਇੱਕ ਸਮਾਨ ਹਨ ਤਾਂ ਆਓ ਸਾਡੇ ਨਾਲ ਨਮਾਜ਼ ਪੜ੍ਹੋ।
ਕਾਜ਼ੀ ਨੇ ਕਿਹਾ ਕਿ ਗੁਰੂ ਜੀ, ਜੇਕਰ ਸਰਬ ਧਰਮ ਤੁਹਾਡੇ ਲਈ ਇੱਕ ਸਮਾਨ ਹਨ ਤਾਂ ਆਓ ਸਾਡੇ ਨਾਲ ਨਮਾਜ਼ ਪੜ੍ਹੋ।
ਕਾਜ਼ੀ ਸਭ ਦੇ ਅੱਗੇ ਖੜੋ ਕੇ ਨਮਾਜ਼ ਪੜ੍ਹਨ ਲੱਗਾ ਤਾਂ ਗੁਰੂ ਜੀ ਕਾਜ਼ੀ ਪਿੱਛੇ ਅਡੋਲ ਖੜੇ ਰਹੇ।
ਕਾਜ਼ੀ ਸਭ ਦੇ ਅੱਗੇ ਖੜੋ ਕੇ ਨਮਾਜ਼ ਪੜ੍ਹਨ ਲੱਗਾ ਤਾਂ ਗੁਰੂ ਜੀ ਕਾਜ਼ੀ ਪਿੱਛੇ ਅਡੋਲ ਖੜੇ ਰਹੇ।
ਨਮਾਜ਼ ਖਤਮ ਹੋਣ ਤੇ ਕਾਜ਼ੀ ਤੇ ਨਵਾਬ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ?
ਨਮਾਜ਼ ਖਤਮ ਹੋਣ ਤੇ ਕਾਜ਼ੀ ਤੇ ਨਵਾਬ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ?
ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਅਸੀਂ ਨਮਾਜ਼ ਕਿਸ ਦੇ ਪਿੱਛੇ ਪੜ੍ਹਦੇ, ਕਿਉਂਕਿ ਕਾਜ਼ੀ ਹੋਰੀ ਤਾਂ ਘਰ ਦੇ ਵਿਹੜੇ ਵਿੱਚ ਖੁੱਲ੍ਹੀ ਛੱਡੀ ਵਸੇਰੀ ਨੂੰ ਖੂਹੀ ਵਿੱਚ ਡਿੱਗਣੋਂ ਰੋਕਣ ਲਈ ਭਟਕਦੇ ਰਹੇ।
ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਅਸੀਂ ਨਮਾਜ਼ ਕਿਸ ਦੇ ਪਿੱਛੇ ਪੜ੍ਹਦੇ, ਕਿਉਂਕਿ ਕਾਜ਼ੀ ਹੋਰੀ ਤਾਂ ਘਰ ਦੇ ਵਿਹੜੇ ਵਿੱਚ ਖੁੱਲ੍ਹੀ ਛੱਡੀ ਵਸੇਰੀ ਨੂੰ ਖੂਹੀ ਵਿੱਚ ਡਿੱਗਣੋਂ ਰੋਕਣ ਲਈ ਭਟਕਦੇ ਰਹੇ।
ਨਵਾਬ ਹੋਰੀ ਤਾਂ ਕਾਬਲ ਵਿੱਚ ਘੋੜੇ ਖਰੀਦਦੇ ਫਿਰੇ।
ਨਵਾਬ ਹੋਰੀ ਤਾਂ ਕਾਬਲ ਵਿੱਚ ਘੋੜੇ ਖਰੀਦਦੇ ਫਿਰੇ।
ਕਾਜ਼ੀ ਤੇ ਨਵਾਬ ਦੀ ਤਸੱਲੀ ਹੋ ਗਈ।
ਕਾਜ਼ੀ ਤੇ ਨਵਾਬ ਦੀ ਤਸੱਲੀ ਹੋ ਗਈ।
ਨਵਾਬ ਦੌਲਤ ਖਾਂ ਗੁਰੂ ਜੀ ਦੇ ਚਰਨੀ ਪਿਆ ਅਤੇ ਗੁਰੂ ਦਾ ਸਿੱਖ ਬਣਿਆ।
ਨਵਾਬ ਦੌਲਤ ਖਾਂ ਗੁਰੂ ਜੀ ਦੇ ਚਰਨੀ ਪਿਆ ਅਤੇ ਗੁਰੂ ਦਾ ਸਿੱਖ ਬਣਿਆ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।